ਪਾਸੇ ਓਏ ਫੂਲੇ ਵਾਲੀ ਅੱਜ ਕਹਿਰ ਕਰੀ ਜਾਂਦੇ ਆ, ਫੂਲੇ ਵਾਲੀ ਅੱਜ ਕਹਿਰ ਕਰੀ ਜਾਂਦੇ ਆ। ਪਰ ਅਗਲੀ kabaddi ਪਾਉਣ ਦੇ ਲਈ ਮੁੰਡਾ ਸਿੱਖ ਸਰਦਾਰ, ਸਿਰ ਤੇ ਪਟਕਾ ਬੜਾ ਫੱਬਦਾ। ਸੁੱਖ ਫੌਜੀ ਨੇ ਜਿਹੜਾ ਧਾਵਾ ਉਹ ਬੋਲ ਦਿੱਤਾ, ਪਰ ਦੂਜੇ ਪਾਸੇ ਇੱਕ ਕੰਨੀ ਤੇ ਹੈਪੀ ਲੱਗਿਆ ਹੋਇਆ ਤੇ ਦੂਜੀ ਕੰਨੀ ਤੇ ਗੱਮਾ ਕਹਿੰਦੇ ਕੁਲਰੀਆਂ ਵਾਲਾ। ਪਰ ਆਹ ਮੁੰਡਾ ਕਹਿੰਦੇ ਹੈਪੀ ਆ ਕੁਲਰੀ ਵਾਲਾ, ਪਰ ਸਿੱਖ ਸਰਦਾਰ ਕਮਾਲ ਕਰ ਗਿਆ, ਸਿੱਖ ਸਰਦਾਰ ਕਮਾਲ ਕਰ ਗਿਆ। ਲੈ ਵੀ ਸਮਾਉ ਵਾਲਿਆ ਕੁਲਰੀ ਵਾਲਾ ਫੇਰ ਆ ਗਿਆ।
ਲਓ ਕਦੇ ਕੁਲਰੀਆਂ ਵਾਲਾ ਫੇਰ ਮੇਰੇ ਵੀਰੇ kabaddi kabaddi ਕਰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਸਾਹਮਣੇ ਪਈ ਹੋਈ ਰੇਡ ਆ, ਪਰ ਦੂਜੇ ਪਾਸੇ ਬੱਲੇ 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 ਬੱਲੇ, ਸਾਹਮਣੇ ਕਦੇ ਬੱਲੇ ਬੱਲੇ ਹੋ ਗਈ ਹੈ। ਇਧਰ ਪੂਰਨਮੀ ਕਦੇ ਪੁੱਜਿਆ ਹੋਇਆ, ਜੱਟ ਕਦੇ ਭੱਠਲ ਦੇ ਵਾਲੇ ਦਾ ਬਈ ਬਾਹਲਾ ਪਿਆਰ ਹੈ ਤੇ ਛੁਡਾਈ ਆ ਨੌਜਵਾਨ। ਸਾਹਮਣੇ ਰੇਡ ਪਾਉਣ ਲਈ ਖਿਡਾਰੀ ਖੇਡ ਦੇ ਮੈਦਾਨ ਦੇ ਵਿੱਚ ਫੇਰ ਜਿਹੜਾ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਰੇਡਾਂ ਪੈਂਦੀਆਂ, ਜੱਫੇ ਲੱਗ ਰਿਹਾ ਖੇਡ ਦੇ ਮੈਦਾਨ ਵਿੱਚ। ਸਿਰੇ ਦੇ ਮੈਚ ਜਿਹੜੇ ਖੇਡੇ ਜਾ ਰਹੇ ਆ। ਸਾਹਮਣੇ ਪਈ ਹੋਈ ਰੇਡ, ਇਹ ਕੁਲਰੀਆਂ ਵਾਲਾ ਗੱਮਾ ਕਰੇ ਜੱਫਾ ਲਾ ਗਿਆ ਵੀ ਸਲਾਹਾਂ ਦੇਣ ਨੂੰ ਦੁਨੀਆ ਬੈਠੀ, ਨਾਲ ਖੜਨ ਨੂੰ ਟਾਵੇਂ ਨੇ, ਮਾੜੇ ਟਾਈਮ ਤੇ ਇੱਥੇ ਵੀਰੇ ਸਾਥ ਛੱਡ ਜਾਂਦੇ ਪਰਛਾਵੇਂ ਨੇ। ਜਿਹਦੇ ਤੇ ਹੱਕ ਜਤਾਇਆ ਸੀ ਉਹ ਵੀ ਹੋ ਗਈ ਹੋਰਾਂ ਦੀ। ਜਿੱਤ ਭੱਠਲਾਂ ਦਿਲ ਤੇ ਲਾਉਣਾ ਛੱਡ ਦੇ, ਇਹ ਦੁਨੀਆ ਮਤਲਬ ਹੋਰਾਂ ਦੀ। ਜਿੱਤ ਭੱਠਲਾਂ ਦਿਲ ਤੇ ਲਾਉਣਾ ਛੱਡ ਦੇ, ਇਹ ਦੁਨੀਆ ਮਤਲਬ ਹੋਰਾਂ ਦੀ। ਪਰ ਫਾਈਨਲ ਖੇਡਿਆ ਜਾ ਰਿਹਾ ਹੈ, ਆਹ ਕੁਲਰੀਆਂ ਵਾਲੇ ਦੀ kabaddi ਹੈ ਤੇ ਦੂਜੇ ਪਾਸੇ ਫੈਸਲੇ ਹੋ ਗਿਆ ਹੈ। ਇਹ ਵੀ ਡੋਗਰਾ ਤੋਂ ਜੱਫਾ ਲਵਾ ਦੇ ਜਿਹੜਾ ਫਿਰਦਾ ਵਿੱਚ, ਫੇਰ ਖੜੇ ਹੱਲਾ ਹੁੱਲਾ ਹੋਊਗਾ ਖੇਡ ਦੇ ਮੈਦਾਨ ਦੇ ਵਿੱਚ। ਫੇਰ ਆ ਪੁਰਾਣੇ ਤੋਂ ਜੱਫਾ ਲਵਾ ਦੇ ਡੋਗਰਾ, ਫੇਰ ਫੈਸਲੇ ਹੋਣਗੇ, ਫੇਰ ਫੈਸਲੇ ਹੋਣਗੇ। ਸਾਹਮਣੇ ਰੇਡ ਪੈਂਦੀ ਸੱਤੇ ਕਰੀ ਕਿਹੜਾ ਗੱਲ।
ਲਓ ਮੁੰਡਾ ਕਹਿੰਦੇ ਫੁੱਲੇਵਾਲ ਦੀ ਧਰਤੀ ਦਾ ਨੌਜਵਾਨ ਸੁੱਖ ਤਿਆਰ ਬਰ ਤਿਆਰ ਹੈ। ਫਾਈਨਲ ਮੈਚ ਹੈ। ਐਨ ਕਹਿੰਦੇ ਚੋਟੀ ਚੋਟੀ ਦੀਆਂ ਟੀਮਾਂ ਨੂੰ ਹਰਾ ਕੇ ਆਹ ਦੋ ਟੀਮਾਂ ਫਾਈਨਲ ਦੇ ਵਿੱਚ ਪੁੱਜੀਆਂ। ਐਨ ਇੱਕ ਪਾਸੇ ਕੁਲਰੀਆਂ, ਇੱਕ ਪਾਸੇ ਫੁੱਲੇ ਵਾਲਾ। ਜ਼ਿਲ੍ਹੇ ਬਠਿੰਡੇ ਵਾਲੇ ਚੋਬਰ ਕਹਿੰਦੇ ਅੱਜ ਬੱਲੇ ਬੱਲੇ ਕਰਾ ਗਿਆ, ਜ਼ਿਲ੍ਹੇ ਬਠਿੰਡੇ ਵਾਲੇ ਚੋਬਰ ਬੱਲੇ ਬੱਲੇ ਕਰਾ ਗਿਆ। ਪਰ ਅਗਲੀ kabaddi ਪਾਉਣ ਦੇ ਲਈ ਮੁੰਡਾ ਕੁਲਰੀਆਂ ਵਾਲਾ ਕਹਿੰਦੇ ਫੇਰ ਆ ਗਿਆ। ਵੀ ਕੌਡੀ ਤੋਂ ਆ ਬਣੀ kabaddi, ਪੁੱਜ ਗਈ ਵਿੱਚ ਕਰੋੜਾਂ ਦੇ, ਜਿੱਤਣ ਟਰੈਕਟਰ ਗੱਡੀਆਂ ਗੱਭਰੂ, ਰੁਲਦੇ ਸੀ ਕਦੇ ਰੋੜਾਂ ਤੇ, ਸਬਰ ਤੇ ਮਿਹਨਤ ਰੱਖਦੇ ਜਿਹੜੇ, ਗੁੱਡੀ ਉਹਨਾਂ ਦੀ ਫਿਰ ਚੜ੍ਹਦੀ ਐ। ਕੁਲਵੀਰ ਸਮਾਉ ਕੋਈ ਘਾਟ ਨਾ ਰਹਿੰਦੀ, ਜਿਹਦੀ ਬਾਂਹ kabaddi ਫੜਦੀ ਐ। ਕੁਲਵੀਰ ਸਮਾਉ ਓਏ ਕੋਈ ਘਾਟ ਨਾ ਰਹਿੰਦੀ, ਜਿਹਦੀ ਬਾਂਹ kabaddi ਫੜਦੀ ਐ। ਮੈਚ ਕਹਿੰਦੇ ਚੋਟੀ ਦਾ, ਮੈਚ ਕਹਿੰਦੇ ਸਿਰੇ ਦਾ ਫਾਈਨਲ। ਅੱਜ ਦੇ ਕਹਿੰਦੇ ਗੁਰਨੇ ਕਲਾਂ ਦਾ ਵੱਡਾ ਫਾਈਨਲ ਜਿਹੜਾ ਗ੍ਰੈਂਡ ਫਾਈਨਲ ਉਹ ਖੇਡਿਆ ਜਾ ਰਿਹਾ। ਇਧਰਲੇ ਪਾਸੇ kabaddi ਜਿਹੜੀ ਪਾਉਣੀ ਪੈਣੀ ਹੈ, ਫੂਲੇ ਵਾਲਿਓ kabaddi ਜਿਹੜੀ ਪਾਉਣੀ ਪੈਣੀ ਹੈ। ਪਰ ਅਗਲੀ kabaddi ਪਾਉਣ ਦੇ ਲਈ ਮੁੰਡਾ ਫੂਲੇਵਾਲ ਪਿੰਡ ਹੈ, ਜ਼ਿਲ੍ਹਾ ਬਠਿੰਡਾ, ਉੱਚਾ ਲੰਮਾ ਕੱਦ ਹੈ, ਛੋਟੀ ਉਮਰ ਹੈ, ਚੜ੍ਹਦੀ ਜਵਾਨੀ ਹੈ, ਐਨ ਕਦੇ ਮੁੰਡੇ ਨੇ ਧਾਵਾ ਬੋਲਿਆ ਹੋਇਆ।
ਆਓ ਧਾਵਾ ਧਾਵਾ ਧਾਵਾ, ਗੱਮਾ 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 ਕਮਾਲ ਕਰ ਗਿਆ, ਗੱਮਾ ਕਮਾਲ ਕਰ ਗਿਆ। ਕੁਲਰੀਆਂ ਵਾਲਾ ਅੱਜ ਕਹਿੰਦੇ ਬੈਸਟ ਬਣਨ ਨੂੰ ਫਿਰਦਾ ਹੈ। ਸਾਰੇ ਕਹਿੰਦੇ ਭਰਾਵਾਂ ਦਾ ਧੰਨਵਾਦ ਹੈ। ਸਾਹਮਣੇ ਸਿਰੇ ਦੀਆਂ ਰੇਡਾਂ ਪੈਂਦੀ ਹੈ, ਖੇਡ ਗਰਾਊਂਡ ਦੇ ਵਿੱਚ ਜੱਫੇ ਲੱਗ ਰਿਹਾ ਹੈ, ਰੇਡਾਂ ਪੈ ਰਹੀਆਂ ਹੈ, ਦੀ kabaddi ਹੈ। ਸਾਹਮਣੇ ਮੇਰੇ ਵੀਰੋ ਚਾਰ ਖਿਡਾਰੀ ਹੈ, ਚਾਰੋਂ ਦੇ ਚਾਰੋਂ ਕਰੇ ਤਿਆਰ ਨੇ। ਚੋਟੀ ਦੇ ਮੈਚ ਗਰਾਊਂਡ ਦੇ ਵਿੱਚ ਖੇਡੇ ਜਾ ਰਿਹਾ ਹੈ। ਆ ਗ੍ਰੈਂਡ ਫਿਨਾਲੇ, ਆ ਗ੍ਰੈਂਡ ਫਿਨਾਲੇ। ਆ ਪਈ ਹੋਈ kabaddi, ਇੱਕ ਦੇ ਲੱਗਿਆ ਟੱਚ ਹੈ, ਪਰ ਭੁਪਾਲਾ ਵਾਲਾ ਕਹਿੰਦੇ ਸ਼ੀਰਾ ਫੈਸਲੇ ਕਰਦਾ ਹੈ ਆਪਣੇ ਸਮੇਂ ਦਾ। ਕਹਿੰਦੇ ਮੇਰੇ ਵੀਰੋ ਸਿਰੇ ਦਾ ਖਿਡਾਰੀ ਹੈ। ਡੋਗਰ ਭੀਖੀ ਵਾਲੇ ਨੇ ਕਹਿੰਦੇ ਚੋਟੀ ਦੀ kabaddi ਆਪਣੇ ਸਮੇਂ ਦੇ ਵਿੱਚ ਖੇਡੀ ਹੈ। ਕਹਿੰਦੇ ਨਿੱਕੇ ਬਰਨਾਲੇ ਦੀ ਗੱਲ ਬਾਈ ਸੇਖ ਦਿਆਲਪੁਰੀਆ, ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਦੁਨੀਆ ਬਣਾਈ ਆ। ਰੈਫਰੀ ਸਾਹਿਬਾਨਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਮੇਰੇ ਵੀਰੋ ਰੀੜ੍ਹ ਦੀ ਹੱਡੀ ਬਣ ਕੇ ਅੱਜ ਦਾ ਮੇਲਾ ਨੇਪਰੇ ਚਾੜਿਆ ਹੈ। ਰੈਫਰੀ ਸਾਹਿਬਾਨਾਂ ਦਾ, ਸਾਰੇ ਬੁਲਾਰਿਆਂ ਦਾ, ਸਾਰੇ ਭਰਾਵਾਂ ਦਾ ਬਣਦਾ ਜਿਹੜਾ ਸਤਿਕਾਰ ਹੈ, ਬਣਦਾ ਜਿਹੜਾ ਸਨਮਾਨ ਹੈ। ਭਰਾਵਾਂ ਨੇ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਈਆਂ ਨੇ, ਵੱਡਾ ਕਰੇ ਧੰਨਵਾਦ ਹੈ। ਰੇਡ ਪਾ ਕੇ ਮੁੰਡਾ ਭੱਜਦਾ ਹੈ, ਨੰਬਰ ਸਿਰੇ ਦਾ ਕਰੇ ਜੋੜ ਦਿੱਤਾ ਹੈ ਵੀ ਜਿਹੜੇ ਦੁਨੀਆ ਪੜ੍ਹਨ ਦੇ ਸ਼ੌਕੀ ਹੁੰਦੇ, ਉਹ ਕਿਤਾਬਾਂ ਥੋੜੀ ਪੜ੍ਹਦੇ ਆ, ਫੂਕਾਂ ਮਾਰ ਕੇ ਕਿੱਥੋਂ ਬੁੱਝਦੇ ਜੋ ਸੂਰਜ ਹੁੰਦੇ ਚੜ੍ਹਦੇ ਆ। ਜਿੱਤ ਪੈਸੇ ਦੀ ਅਮੀਰ ਦੁਨੀਆ ਚਾਹੇ ਬਹੁਤ ਹੈ, ਪਰ ਦਿਲਦਾਰ ਬੰਦਾ ਜੋ ਦਿਲ ਦਾ ਸਾਫ਼ ਹੋਵੇ, ਪੂਰਨਾ ਕਦਰ ਕਰਨੀ ਆ ਜਿਉਂਦੇ ਦੀ ਕਰਿਆ ਕਰੋ। ਉਹ ਪਿੱਛੋਂ ਕੀ ਕਰਨਾ ਜਦੋਂ ਬੰਦਾ ਰਾਖ ਹੋ ਜੇ, ਪਿੱਛੋਂ ਕੀ ਕਰਨਾ ਜਦੋਂ ਬੰਦਾ ਰਾਖ ਹੋ ਜੇ। ਜਿਉਂਦੇ ਜੀ ਨਾ ਖੜਿਆ ਕਰੋ। ਨਹੀਂ ਪੂਰਨਾ ਮਰੇ ਦੀਆਂ ਪੋਸਟਾਂ ਪਾਉਣ ਦਾ ਕੋਈ ਫਾਇਦਾ ਨਹੀਂ। ਰੇਡ ਪੈਂਦੀ ਹੈ, ਜੱਫੇ ਲੱਗਦੇ ਆ, ਆਹ ਫਾਈਨਲ ਖੇਡਿਆ ਜਾ ਰਿਹਾ। ਸੱਤਿਆ ਚੱਕ ਮੈਂ ਤੇ ਕਰਦੇ ਗੱਲ ਮੁੰਡੇ ਦੀ।
ਇਹ ਚੋਟੀ ਦਾ ਫਾਈਨਲ ਖੇਡਿਆ ਜਾ ਰਿਹਾ। ਦੋਨੇ ਟੀਮਾਂ ਐਨ ਕਹਿੰਦੇ ਸਿਰੇ ਸਿਰੇ ਦੀਆਂ ਟੀਮਾਂ ਨੂੰ ਹਰਾ ਕੇ ਫਾਈਨਲ ਦੇ ਵਿੱਚ ਪੁੱਜੀਆਂ ਨੇ, ਪਰ ਮੁੰਡਾ ਕਹਿੰਦੇ ਫੁੱਲੇ ਵਾਲੀ kabaddi ਪਾ ਰਿਹਾ। ਤਿੰਨ ਤਿਆਰ ਬਰ ਤਿਆਰ ਨੇ। ਕੁਲਰੀਆਂ ਪਿੰਡ ਹੈ, ਉਹ ਜ਼ਿਲ੍ਹਾ ਮਾਨਸਾ। ਆ ਮੁੰਡਾ ਕਹਿੰਦੇ ਗੱਮਾ ਕੁਲਰੀਆਂ ਵਾਲਾ ਕਰਾਉਂਦਾ ਹੋਇਆ ਬੱਲੇ ਬੱਲੇ, ਉਹ ਕਰਾਉਂਦਾ ਹੋਇਆ ਬੱਲੇ ਬੱਲੇ। ਇਧਰਲੇ ਪਾਸੇ
ਇਧਰ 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 ਇਧਰ, ਵਾਹ ਓਏ ਕੁਲਰੀਆਂ ਵਾਲਿਆ, ਵਾਹ ਓਏ ਕੁਲਰੀਆਂ ਵਾਲਿਆ, ਵੱਡੇ ਵੱਡੇ ਕਾਪਾ ਦੇਖ ਲੈ ਗੰਮਿਆ। ਅੱਜ ਘਰ ਦੀ ਗਾਸ ਤੇ ਧਰਨਾ ਦਾ ਜ਼ੋਰ ਲਾ ਦੇ, ਘਰ ਦੀ ਗਾਸ ਤੇ ਧਰਨਾ ਦਾ ਜ਼ੋਰ ਲਾ ਦੇ। ਇਧਰ ਜਗਤਾਰ ਦਾ ਵੀ ਧੰਨਵਾਦ ਹੈ। ਹਾਂ, ਜਿਹੜੇ ਵੀ ਰੇਡ ਰਹਿੰਦਾ ਕੁਲਰੀਆਂ ਵਾਲਾ ਵੱਡੇ ਮਾਨ ਸਾਹਿਬ ਜਗਤਾਰ ਬਾਈ ਕਹਿੰਦਾ ਆਪਣੇ ਵੱਲੋਂ ਹੋਣਗੇ। ਤੇ ਵੀ ਜਗਤਾਰ ਵੱਡੇ ਮਾਨ ਸਨਮਾਨੀ ਬੋਲਦੇ ਹੁਣ ਤਾਂ ਜਿੰਨੇ ਮਰਜ਼ੀ ਦੇ ਦੀ ਖੁਸ਼ ਹੋ ਕੇ। ਔਰ ਰੇਡ ਪੈਂਦੀ ਹੈ, ਰਿਸ਼ਤੇਦਾਰੀਆਂ ਨੇ ਮੇਰੇ ਉਰੇ ਭਰਾ ਦੀਆਂ, ਪਰ ਦੂਜੇ ਪਾਸੇ ਬੱਲੇ ਬੱਲੇ ਬੱਲੇ, ਆ ਉੜਦੀ ਧੂੜ। ਨੰਬਰ ਸਿਰੇ ਦਾ ਆਪਣੀ ਟੀਮ ਦੇ ਲਈ ਖਿਡਾਰੀ ਨੇ ਕਦੇ ਜੋੜ ਦਿੱਤਾ ਹੈ। ਅਗਲੀ ਰੇਡ ਫਤਿਹ ਕਰੀ ਗਿਆ
ਲਓ ਮੁੰਡਾ ਕਹਿੰਦੇ ਸਿੱਖ ਸਰਦਾਰ ਤਿਆਰ ਬਰ ਤਿਆਰ ਹੈ। ਮੁੰਡਾ ਸਿੱਖ ਸਰਦਾਰ ਤਿਆਰ ਬਰ ਤਿਆਰ ਆ। ਸਵੇਰ ਦੀਆਂ ਕਬੱਡੀਆਂ ਚੜ ਚੜ ਕੇ ਪੈਂਦੀਆਂ ਨੇ। ਫੂਲੇ ਵਾਲੇ ਨੇ ਅੱਜ ਕਹਿੰਦੇ ਕਮਾਲਾਂ ਜਿਹੜੀਆਂ ਕਰੀਆਂ ਹੋਈਆਂ ਨੇ। ਫੂਲੇ ਵਾਲੇ ਨੇ ਅੱਜ ਕਹਿੰਦੇ ਗੁਰਨੇ ਕਲਾਂ ਦਾ ਵੱਡਾ kabaddi ਕੱਪ ਜਿੱਤਿਆ। ਅੱਜ ਦਿਲ ਵੀ ਜਿੱਤਿਆ, ਅੱਜ ਮੈਚ ਵੀ ਜਿੱਤਿਆ, ਪਰ ਫਾਈਨਲ ਮੈਚ ਆ। ਦੂਜੇ ਪਾਸੇ ਵਾਹ ਓਏ ਸੁੱਖ, ਵਾਹ ਓਏ ਫੌਜੀਆ, ਗੱਲਾਂ ਜਿਹੜੀਆਂ ਕਮਾਲਾਂ ਕਰ ਦਿੱਤੀਆਂ।
ਕਮਾਲਾਂ ਕਰ ਦਿੱਤੇ। ਇੱਧਰ ਜਗਤਾਰ ਕਹਿੰਦੇ ਭਰਾ ਸਾਡਾ ਪਹਿਲਾਂ ਫੌਜ ਦੇ ਵਿੱਚ ਜੌਬ ਕਰਦਾ ਰਿਹਾ, ਹੁਣ ਹਰਿਆਣਾ ਪੁਲਿਸ ਆ। ਕਹਿਣਾ ਵੀ ਜਿੰਨੀਆਂ ਰੇਡਾਂ ਕੁਲਰੀਆਂ ਮੁੜਨਗੇ, ਵੱਡੇ ਮਾਨ ਸਨਮਾਨ ਕਰਾਂਗੇ। ਆਹ ਗ੍ਰੈਂਡ ਫਾਈਨਲ ਹੈ, ਸਾਹਮਣੇ ਚਰਚੇ ਵੱਡੇ ਆ ਖੇਡ ਮੈਦਾਨ ਦੇ ਵਿੱਚ। ਵੀ ਸ਼ਗਨ ਥੋੜੀ ਆਵਾਜ਼ ਅੱਪ ਕਰਦੇ ਚੰਦਰਿਆ, ਤੂੰ ਵੀ ਹੁਣ ਤੇ ਬੈਰੀ ਬਣ ਕੇ ਖੜ ਗਿਆ ਫਾਈਨਲ 'ਚ। ਨੌਜਵਾਨਾਂ ਕਰਦੇ ਆਵਾਜ਼ ਥੋੜੀ ਜਿਹੀ ਖੋਲ ਦੇ। ਆਹ ਪੈਂਦੀ ਰੇਡ ਦੂਜੇ ਪਾਸੇ, ਦੂਜੇ ਪਾਸੇ, ਦੂਜੇ ਪਾਸੇ। ਜੱਫਾ ਸਿਰੇ ਦਾ ਲੱਗ ਗਿਆ, ਜੱਫਾ ਸਿਰੇ ਦਾ ਲੱਗ ਗਿਆ। ਮੈਚ ਕਹਿੰਦੇ ਮੁੱਕ ਨੂੰ ਮੁੱਕ ਨੂੰ ਕਰਦਾ ਹੈ ਖੇਡ ਮੈਦਾਨ ਦੇ ਵਿੱਚ। ਸਾਹਮਣੇ ਫੈਸਲੇ ਹੋ ਗਏ ਆ। ਬੋਲੇ ਸੋ ਨਿਹਾਲ।